ਹਾਂਜੀ, ਮੇਰੀਆਂ ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਤੁਹਾਨੂੰ ਪਾਕਿਸਤਾਨੀ ਬਾਜੂ ਦੀ ਕਟਿੰਗ ਕਰਨਾ ਦੱਸਾਂਗੇ ਵੀ ਆਪਾਂ ਪਾਕਿਸਤਾਨੀ ਬਾਜੂ ਦੀ ਕਟਿੰਗ ਕਿਸ ਤਰੀਕੇ ਨਾਲ ਕਰ ਸਕਦੇ ਹਾਂ। ਠੀਕ ਹੈ ਜੀ। ਤੇ ਹਾਂਜੀ, ਬਾਜੂ ਦੀ ਜਿਹੜੀ ਲੰਬਾਈ ਹੈਗੀ 18 ਇੰਚ ਤਿਆਰ ਹੈ। ਠੀਕ ਹੈ ਜੀ। ਤੇ ਆਪਾਂ ਰੱਖਾਂਗੇ 20 ਇੰਚ, 2 ਇੰਚ ਇਹ 'ਚ ਵੱਧ ਰੱਖਾਂਗੇ ਆਪਾਂ। ਠੀਕ ਹੈ ਜੀ। ਇੱਥੋਂ 20 ਇੰਚ ਲਵਾਂਗੇ ਆਪਾਂ। ਠੀਕ ਹੈ ਜੀ। ਇਹ ਕੱਪੜਾ ਆਪਾਂ ਕਟਿੰਗ ਕਰ ਦਿਆਂਗੇ, 2 ਇੰਚ ਵੱਧ ਕੱਪੜਾ ਲਿਆ ਆਪਾਂ ਇਹ। ਠੀਕ ਹੈ ਜੀ। ਤੇ ਜਿਹੜਾ ਕੱਪੜਾ ਹੈਗਾ ਆਪਣਾ ਡਬਲ ਫੋਲਡਿੰਗ ਹੈ ਇਸ ਤਰੀਕੇ ਨਾਲ, ਤੇ ਕੱਪੜਾ ਆਪਣਾ ਹੈਗਾ ਸਿੱਧੇ ਨਾਲ ਸਿੱਧਾ। ਤੁਸੀਂ ਵੀ ਜਦੋਂ ਵੀ ਕੋਈ ਬਾਜੂ ਦੀ ਕਟਿੰਗ ਕਰਨੀ ਹੈ, ਕੱਪੜਾ ਸਿੱਧੇ ਨਾਲ ਸਿੱਧਾ ਰੱਖਣਾ ਹੈਗਾ। ਠੀਕ ਹੈ ਜੀ। ਇਹਦੇ ਨਾਲ ਜਿਹੜੀਆਂ ਆਪਣੀਆਂ ਕਾਟਾਂ ਬਿਲਕੁਲ ਸਹੀ ਆਉਣੀਆਂ, ਕਾਟਾਂ ਆਪਣੀਆਂ ਉਲਟ ਪੁਲਟ ਨਹੀਂ ਆਉਣੀਆਂ। ਇਸ ਤੋਂ ਬਾਅਦ ਆਪਾਂ ਇੱਕ ਫੋਲਡਿੰਗ ਇਹਦੀ ਹੋਰ ਕਰ ਲੈਣੀ ਆ ਇਸ ਤਰੀਕੇ ਨਾਲ। ਠੀਕ ਹੈ ਜੀ। ਇਸ ਤਰੀਕੇ ਨਾਲ ਤੇ ਜਿਹੜਾ ਆਪਣਾ ਕੱਪੜਾ ਹੋ ਗਿਆ, ਦੇਖੋ ਜੀ, ਚਾਰ ਕੱਪੜੇ ਹੋ ਗਏ ਇਹ ਆਪਣੇ ਉੱਪਰ ਥੱਲੇ। ਠੀਕ ਹੈ ਜੀ। ਇਸ ਤਰੀਕੇ ਨਾਲ ਖੁੱਲੇ ਵਾਲਾ ਪਾਸਾ ਮੇਰੇ ਵਾਲੇ ਪਾਸੇ ਆ ਤੇ ਬੰਦ ਵਾਲਾ ਪਾਸਾ ਦੂਸਰੀ ਸਾਈਡ ਆ। ਤੇ ਹੁਣ ਆਪਾਂ ਇਹਦੇ ਸਭ ਤੋਂ ਪਹਿਲਾਂ ਆਪਾਂ ਇਹਦੀ ਮੂਹਰੀ ਦਾ ਨਿਸ਼ਾਨ ਲਾਵਾਂਗੇ। ਬਾਂਹ ਦੀ ਮੂਹਰੀ ਆਪਾਂ ਰੱਖਣੀ ਹੈ 6.5 ਇੰਚ ਤਿਆਰ, ਕਿਉਂਕਿ ਆਪਾਂ ਪਾਕਿਸਤਾਨੀ ਬਾਂਹ ਕੱਟਣੀ ਹੈ। ਤੇ ਇਹਦੀ ਮੂਹਰੀ ਹੈਗੀ 6.5 ਇੰਚ ਤਿਆਰ ਹੈ, ਤੇ ਜੇ ਇਹਦਾ ਆਪਾਂ ਰੱਖਾਂਗੇ 2 ਇੰਚ ਵੱਧ, ਤੇ ਇਹ ਨਿਸ਼ਾਨ ਲਾਵਾਂਗੇ ਆਪਾਂ ਜੀ 8.5 ਤੇ। ਇੱਕ ਨਿਸ਼ਾਨ 6.5 ਦਾ ਹੋ ਗਿਆ ਜੀ, ਇੱਕ ਨਿਸ਼ਾਨ 8.5 ਦਾ ਹੋ ਗਿਆ। ਦੋ ਨਿਸ਼ਾਨ ਲੱਗ ਗਏ, ਇੱਕ 6.5 ਮੂਹਰੀ ਤਿਆਰ ਹੈ ਤੇ 2 ਇੰਚ ਵੱਧ ਹੋ ਗਿਆ ਆਪਣਾ। ਇਸ ਤੋਂ ਬਾਅਦ ਆਪਾਂ ਲਾਵਾਂਗੇ ਮੋਢੇ ਦਾ ਨਿਸ਼ਾਨ। ਦੇਖੋ, ਉੱਪਰੋਂ ਆਪਾਂ ਛੱਡਾਂਗੇ 3 ਇੰਚ। ਠੀਕ ਹੈ ਜੀ। ਇਸ ਤਰੀਕੇ ਨਾਲ ਇਹ ਉੱਪਰੋਂ ਹੀ ਛੱਡਣਾ ਹੈ ਆਪਾਂ 3, ਜਿੱਦਾਂ ਆਪਾਂ ਮੋਢਾ ਕਟਿੰਗ ਕਰਨਾ। ਤੇ ਇਹ ਮੇਰੇ ਵਾਲੇ ਪਾਸੇ ਆਪਾਂ ਨਿਸ਼ਾਨ ਲਾਉਣੇ ਮੋਢੇ ਦੇ ਖੁੱਲੇ ਵਾਲੇ ਪਾਸੇ। ਠੀਕ ਹੈ ਜੀ। ਤੇ ਜਿੰਨਾ ਆਪਣਾ ਮੋਢਾ ਜੀ, ਓਨਾ ਆਪਾਂ ਇੱਥੇ ਨਿਸ਼ਾਨ ਲਾ ਦਿਆਂਗੇ। ਮੋਢਾ ਆਪਣਾ ਹੈਗਾ 8 ਇੰਚ ਤਿਆਰ, ਤੇ ਆਪਾਂ 8 ਇੰਚ ਤੇ ਹੀ ਨਿਸ਼ਾਨ ਲਾਵਾਂਗੇ। ਦੇਖੋ, ਇੱਥੋਂ ਇੰਚ ਟੇਪ ਰੱਖ ਕੇ ਬੰਦ ਵਾਲੇ ਪਾਸੇ ਤੋਂ। ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਬਣਾਵਾਂਗੇ ਗੁਲਾਈ। ਗੁਲਾਈ ਆਪਾਂ ਇਸ ਤਰੀਕੇ ਨਾਲ ਬਣਾ ਦੇਣੀ ਹੈ ਇਹ। ਠੀਕ ਹੈ ਜੀ। ਇਸ ਤਰੀਕੇ ਨਾਲ ਬਾਂਹ ਦੀ ਆਪਣੀ ਗੁਲਾਈ ਹੋ ਗਈ ਇਹ। ਤੇ ਇਸ ਤੋਂ ਬਾਅਦ ਆਪਾਂ ਇਹ ਹੋ ਗਈ ਬੈਕ ਮੋਢੇ ਦੀ ਗੁਲਾਈ। ਇਸ ਤੋਂ ਬਾਅਦ ਆਪਾਂ ਬਣਾਉਣੀ ਫਰੰਟ ਮੋਢੇ ਦੀ ਗੁਲਾਈ। ਇਹ ਆਪਾਂ ਰੱਖਾਂਗੇ ਜੀ ਅੱਧਾ ਇੰਚ ਇੱਥੋਂ ਨਿਸ਼ਾਨ, ਤੇ ਇਹ ਵੀ ਆਪਾਂ ਗੁਲਾਈ ਇਸ ਤਰੀਕੇ ਨਾਲ ਬਣਾ ਦੇਣੀ ਹੈ, ਇਸ ਤਰੀਕੇ ਨਾਲ। ਠੀਕ ਹੈ ਜੀ। ਇਹ ਹੋ ਗਈ ਆਪਣੀ ਬੈਕ ਮੋਢੇ ਦੀ ਗੁਲਾਈ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਪਾਕਿਸਤਾਨੀ ਬਾਂਹ ਦੀ ਗੁਲਾਈ ਬਣਾਉਣੀ ਹੈ ਜੀ। ਠੀਕ ਹੈ ਜੀ। ਉਹ ਆਪਾਂ ਹੁਣ ਕਿਵੇਂ ਬਣਾਉਣੀ ਆ? ਸਭ ਤੋਂ ਪਹਿਲਾਂ ਆਪਾਂ ਕੂਹਣੀ ਤੀਕ ਆਪਣੀ ਬਾਂਹ ਦੀ ਸਭ ਤੋਂ ਪਹਿਲਾਂ ਆਪਾਂ ਕੂਹਣੀ ਤੀਕ ਆਪਣੀ ਬਾਂਹ ਦਾ ਨਾਪ ਲਵਾਂਗੇ। ਜਿੰਨਾ ਤੁਹਾਡਾ ਨਾਪ ਆਊਗਾ ਕੂਹਣੀ ਤੀਕ ਜੀ, ਉੱਥੇ ਆਪਾਂ ਨਿਸ਼ਾਨ ਲਾਵਾਂਗੇ। ਇਹਨਾਂ ਦਾ ਨਾਪ ਆਉਂਦਾ ਕੂਹਣੀ ਤੀਕ 11 ਇੰਚ ਤੇ, ਠੀਕ ਹੈ ਜੀ। ਇਹ ਜਿਹੜੀ ਬਾਂਹ ਹੁੰਦੀ, ਦੇਖੋ ਆਪਣੀ ਬਾਂਹ ਹੈਗੀ, ਇੱਥੋਂ ਆਪਣੀ ਬਾਂਹ ਥੋੜੀ ਜੀ ਭੀੜੀ ਹੁੰਦੀ ਹੈ ਜੀ, ਇੱਥੋਂ ਆਪਣੀ ਬਾਂਹ ਖੁੱਲੀ ਹੁੰਦੀ ਆ, ਅੱਗੇ ਤੋਂ ਖੁੱਲੀ ਹੋਊਗੀ, ਕੂਹਣੀ ਤੀਕ ਆਪਣੀ ਬਾਂਹ ਇੱਥੋਂ ਟਾਈਟ ਹੋਊਗੀ, ਠੀਕ ਹੈ ਜੀ। ਤਾਂ ਹੀ ਇਹ ਪਾਕਿਸਤਾਨੀ ਬਾਂਹ ਆਪਣੀ ਬਣੂਗੀ ਇੱਥੋਂ। ਤੇ ਆਪਾਂ ਇੱਥੋਂ ਜਿਹੜਾ ਮੇਚਾ ਲੈ ਲੈਣਾ, ਕੂਹਣੀ ਤੀਕ ਆਪਣਾ ਕਿੰਨਾ ਹੈਗਾ ਤਿਆਰ ਮੇਚੇ ਤੋਂ ਜੀ ਆਪਾਂ ਇਹ 1 ਇੰਚ ਵੱਧ ਰੱਖਾਂਗੇ। ਜਿਵੇਂ ਆਪਣਾ 6 ਇੰਚ ਮੂਹਰੀ ਦਾ ਨਿਸ਼ਾਨ ਆਉਂਦਾ, ਇਹ ਲਾਵਾਂਗੇ 6 ਇੰਚ ਤੇ, ਠੀਕ ਹੈ ਜੀ। ਅੱਧਾ ਇੰਚ ਵੱਧ ਰੱਖ ਲਿਆ। ਤੇ ਆਪਾਂ ਅੱਧਾ ਇੰਚ ਵੱਧ ਕਿਵੇਂ ਰੱਖਣਾ, ਦੇਖੋ ਆਪਣੀ ਕੂਹਣੀ ਹੈ ਜੀ ਇੱਥੋਂ ਆਪਣੀ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਨਾਪਾਂਗੇ। ਇੱਥੋਂ ਥੋੜੀ ਜਿਹੀ ਇੱਥੋਂ ਖੁੱਲੀ ਰੱਖਾਂਗੇ ਬਾਂਹ ਇਸ ਤਰੀਕੇ ਨਾਲ, ਆਪਣੀ ਵਿੱਚ ਉਂਗਲ ਪੈਂਦੀ ਹੋਵੇ ਇੱਥੇ ਆਪਣੀ ਕੂਹਣੀ ਤੇ, ਠੀਕ ਹੈ ਜੀ। ਇੱਕ ਉਂਗਲ ਪੈਂਦੀ ਹੋਵੇ ਕੂਹਣੀ ਤੇ, ਇਸ ਤਰੀਕੇ ਨਾਲ ਨਾਪ ਲੈਣਾ ਆਪਾਂ ਇਹ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਿਹੜਾ ਆਹ ਵਾਲਾ ਨਿਸ਼ਾਨ ਹੈਗਾ, ਆਪਾਂ ਇਸ ਨਿਸ਼ਾਨ ਨਾਲ ਲਾਉਣਾ ਹੈਗਾ। ਤੇ ਇਸ ਤੋਂ ਬਾਅਦ ਆਪਣੀ ਜਿਹੜੀ ਤਿਆਰ ਹੋ ਗਈ ਜੀ ਕੂਹਣੀ, ਜੇ ਆਪਣੀ ਕੂਹਣੀ 6 ਇੰਚ ਤਿਆਰ ਹੈ ਜੀ, ਤੇ ਇਹ 'ਚ ਆਪਾਂ 1 ਇੰਚ ਐਡ ਕਰਾਂਗੇ। ਆਪਣੀ ਕੂਹਣੀ ਦੀ ਗੁਲਾਈ ਅਗਰ 12 ਇੰਚ ਆ ਗਈ, ਦੇਖੋ ਇੱਥੋਂ ਇਸ ਤਰੀਕੇ ਨਾਲ, ਠੀਕ ਹੈ ਜੀ, 12 ਇੰਚ ਆ ਗਈ, ਇਹਦੇ ਵਿੱਚ ਆਪਣੀ ਇੱਕ ਉਂਗਲ ਪੈਂਦੀ ਹੈ, 12 ਇੰਚ ਆ ਗਈ, ਤੇ ਇਹਦੇ ਵਿੱਚ ਆਪਾਂ 1 ਇੰਚ ਐਡ ਕਰ ਦੇਣਾ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਬਣਾਉਣੀ ਗੁਲਾਈ। ਇੱਥੋਂ ਗੁਲਾਈ ਆਪਾਂ ਇਸ ਤਰੀਕੇ ਨਾਲ ਬਣਾ ਦਾਂਗੇ ਜੀ, ਠੀਕ ਹੈ ਜੀ। ਤੇ ਇੱਥੋਂ ਗੁਲਾਈ ਆਪਾਂ ਇਸ ਤਰੀਕੇ ਨਾਲ ਬਣਾ ਦਾਂਗੇ, ਇਸ ਤਰ੍ਹਾਂ। ਇੱਥੇ ਆਪਾਂ ਗੁਲਾਈ ਬਣਾਉਣੀ ਹੈ ਜੀ। ਇੱਥੋਂ ਆਪਾਂ ਸਿੱਧਾ ਇਸ ਤਰੀਕੇ ਨਾਲ ਨਿਸ਼ਾਨ ਨਹੀਂ ਲਾਉਣਾ ਵੀ, ਇਸ ਤਰੀਕੇ ਨਾਲ ਨਿਸ਼ਾਨ ਨਹੀਂ ਲਾਉਣਾ, ਇੱਥੋਂ ਆਪਾਂ ਗੁਲਾਈ ਬਣਾਉਣੀ ਹੈ ਇਸ ਤਰੀਕੇ ਨਾਲ, ਠੀਕ ਹੈ ਜੀ। ਇਹ ਵਾਲਾ ਨਿਸ਼ਾਨ ਹੋ ਗਿਆ ਆਪਣਾ ਕਟਿੰਗ ਦਾ, ਤੇ ਇਹ ਵਾਲਾ ਨਿਸ਼ਾਨ ਜਿਹੜਾ ਹੈਗਾ ਇੱਥੋਂ ਆਪਣਾ ਇਹ ਹੋ ਜੂ ਆਪਣਾ ਸਟਿਚਿੰਗ ਦਾ ਇਸ ਤਰੀਕੇ ਨਾਲ, ਠੀਕ ਹੈ ਜੀ। ਦੋਨੋਂ ਨਿਸ਼ਾਨ ਲੱਗ ਗਏ ਆ। ਇਸ ਤੋਂ ਬਾਅਦ ਇੱਥੋਂ ਆਪਾਂ ਥੋੜੀ ਜਿਹੀ ਹਲਕੀ ਜਿਹੀ ਗੁਲਾਈ ਬਣਾਉਣੀ ਹੈ ਮੂਹਰੀ ਤੋਂ, ਠੀਕ ਹੈ ਜੀ। ਇਹ ਹਲਕੀ ਜਿਹੀ ਜਿਹੜੀ ਗੁਲਾਈ ਪਾਈ ਹੈ, ਇਹਦੇ ਨਾਲ ਆਪਣੀ ਸ਼ੇਪ ਬਹੁਤ ਸੋਹਣੀ ਆਊਗੀ ਪਾਕਿਸਤਾਨੀ ਬਾਂਹ ਦੀ। ਤੁਸੀਂ ਇਸ ਤਰੀਕੇ ਨਾਲ ਹੀ ਕਟਿੰਗ ਕਰਨੀ ਪਾਕਿਸਤਾਨੀ ਬਾਂਹ ਆਪਣੀ। ਤੇ ਇਸ ਤਰੀਕੇ ਨਾਲ ਆਪਣੀ ਕਟਾਈ ਕਰਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇੱਥੋਂ ਆਪਾਂ ਕਟਾਈ ਕਰਾਂਗੇ ਜਿਹੜੀ ਆਪਾਂ ਗੁਲਾਈ ਪਾਈ ਹੈ ਇਹ। ਇੱਥੇ ਤੁਸੀਂ ਪੀਕੋ ਵੀ ਕਰਵਾ ਸਕਦੇ ਹੋ ਤੇ ਇੱਥੇ ਤੁਸੀਂ ਹਲਕੀ ਹਲਕੀ ਫੋਲਡਿੰਗ ਕਰਕੇ ਤੇ ਲੈਸ ਵਗੈਰਾ ਵੀ ਲਾ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਬਾਅਦ ਮੋਢੇ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਸਾਰੇ ਪੱਲੇ ਚੁੱਕਾਂਗੇ ਆਪਾਂ ਨੇ ਇਸ ਤਰੀਕੇ ਨਾਲ, ਇਸ ਤੋਂ ਬਾਅਦ ਸਿਰਫ ਉੱਪਰਲੇ ਦੋ ਪੱਲੇ ਚੱਕਾਂਗੇ ਆਪਾਂ, ਦੋ ਵਾਲੇ ਨੀਚੇ ਵਾਲੇ ਦੋ ਪੱਲੇ ਨਹੀਂ ਚੱਕਣੇ, ਇਸ ਤਰੀਕੇ ਨਾਲ। ਲਓ ਜੀ, ਆਪਣੀ ਪਾਕਿਸਤਾਨੀ ਬਾਂਹ ਦੀ ਕਟਿੰਗ ਹੋ ਗਈ ਆ। ਜਿੱਥੋਂ ਆਪਾਂ ਗੁਲਾਈ ਪਾਉਣੀ ਹੈ ਜੀ, ਇਹ ਆਪਣੇ ਕੂਹਣੀ ਕੋਲੋਂ ਹੀ ਪਾਉਣੀ ਆ, ਉੱਥੋਂ ਹੀ ਆਪਣੀ ਸ਼ੇਪ ਬਣੂਗੀ। ਫਰੰਟ ਤੋਂ ਆਪਾਂ ਬਾਂਹ ਥੋੜੀ ਜਿਹੀ ਖੁੱਲੀ ਰੱਖਣੀ ਆ, ਆਮ ਬਾਂਹ ਤੋਂ ਆਪਾਂ 2 ਇੰਚ ਖੁੱਲੀ ਰੱਖਾਂਗੇ ਇਹ ਬਾਂਹ, ਠੀਕ ਹੈ ਜੀ। ਕੂਹਣੀ ਕੋਲੋਂ ਵੀ ਆਪਣੀ ਮੇਜ਼ਰਮੈਂਟ ਲੈ ਕੇ 1 ਇੰਚ ਖੁੱਲੀ ਬਾਂਹ ਦੀ, 1 ਇੰਚ ਜਾਂ 1.5 ਇੰਚ ਆਪਾਂ ਖੁੱਲੀ ਰੱਖਾਂਗੇ ਕੂਹਣੀ ਕੋਲੋਂ ਇਹ ਵੀ ਬਾਂਹ ਆਪਣੀ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਗੁਲਾਈ ਪਾਵਾਂਗੇ ਤੇ ਆਹ ਕਟਿੰਗ ਦੀ ਗੁਲਾਈ ਹੋ ਗਈ, ਇਹ ਸਟਿਚਿੰਗ ਦੀ ਗੁਲਾਈ ਹੋ ਗਈ ਤੇ ਆਪਣੀ ਪਾਕਿਸਤਾਨੀ ਬਾਜੂ ਬਹੁਤ ਸੋਹਣੀ ਬਣੂਗੀ ਜੀ। ਇਸ ਤਰੀਕੇ ਨਾਲ ਆਪਣੀ ਬਾਜੂ ਦੀ ਸ਼ੇਪ ਬਣ ਗਈ। ਦੇਖੋ, ਆਹ ਹੋ ਗਿਆ ਮੂਹਰੀ ਇਧਰ ਪਾਸੇ, ਇਧਰ ਹੋ ਗਈ ਫਰੰਟ ਗੁਲਾਈ ਹੋ ਗਈ, ਇਹ ਹੋ ਗਈ ਬੈਕ ਗੁਲਾਈ, ਠੀਕ ਹੈ ਜੀ। ਤੇ ਇਹ ਹੋ ਗਈ ਆਪਣੀ ਪਾਕਿਸਤਾਨੀ ਬਾਜੂ ਦੀ ਕਟਿੰਗ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।